ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ ਦੀ ਗੱਲ ਕਰੀਏ ਤਾਂ ਮੁੱਖ ਮਾਰਗ ਉੱਤੇ ਬਣੇ ਹੋਏ ਖੱਡੇ ਲਗਾਤਾਰ ਸੜਕ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ ਤੇ ਇਸ ਸੱਦੇ ਦੇ ਵਿੱਚ ਅੱਜ ਇੱਕ ਮਹਿਲਾ ਬੁਰੀ ਤਰ੍ਹਾਂ ਫਸ ਗਈ ਹੈ ਤੇ ਪਿੰਡ ਬੰਦਲੈੜੀ ਦੇ ਲਾਗੇ ਬਣੇ ਹੋਏ ਖੱਡਿਆਂ ਦੇ ਵਿੱਚ ਉਸ ਦੀ ਐਕਟਿਵਾ ਡਿੱਗ ਜਾਂਦੀ ਹੈ ਤੇ ਉਸ ਦੇ ਸੱਟਾਂ ਲੱਗ ਜਾਂਦੀਆਂ ਹਨ, ਜਿਸ ਦੀ ਜਾਣਕਾਰੀ ਸਥਾਨਕ ਵਸਨੀਕਾਂ ਵੱਲੋਂ 108 ਨੰਬਰ ਐਂਬੂਲੈਂਸ ਨੂੰ ਦਿੱਤੀ ਜਾਂਦੀ ਹੈ ਤੇ ਉਸ ਐਂਬੂਲੈਂਸ ਦੀ ਮਦਦ ਦੇ ਨਾਲ ਉਸ ਮਹਿਲਾ ਨੂੰ ਸਿਵਲ ਹਸਪਤਾਲ nangal ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਜਿਸ ਦਾ ਫਿਲਹਾਲ ਇਲਾਜ ਚੱਲ ਰਿਹਾ ਹੈ। ਇਸ ਸਬੰਧ ਦੇ ਵਿੱਚ ਪੀੜਤ ਪਰਿਵਾਰ ਦੇ ਮੈਂਬਰਾਂ ਨੂੰ ਦੱਸ ਦਿੱਤਾ ਜਾਂਦਾ ਹੈ। ਫਿਲਹਾਲ ਮਹਿਲਾ ਦੀ ਹਾਲਤ ਸਟੇਬਲ ਹੈ ਤੇ ਡਾਕਟਰ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੁੱਖ ਮਾਰਗ ਉੱਤੇ ਲਗਾਤਾਰ ਖੱਡਿਆਂ ਦੇ ਨਾਲ ਹਾਦਸੇ ਵਾਪਰ ਰਹੇ ਹਨ। ਭਾਵੇਂ ਸਮਾਜ ਸੇਵੀ ਲੋਕਾਂ ਵੱਲੋਂ ਅੱਗੇ ਆ ਕੇ ਇਹਨਾਂ ਖੱਡਿਆਂ ਨੂੰ ਭਰਿਆ ਜਾ ਰਿਹਾ, ਪਰ ਫਿਰ ਵੀ ਬਾਰਿਸ਼ ਦੇ ਚੱਲਦੇ ਹੋਏ ਇਹ ਖੱਡੇ ਫਿਰ ਬਣ ਜਾਂਦੇ ਨੇ ਤੇ ਹਾਦਸੇ ਦਾ ਕਾਰਨ ਬਣਦੇ ਨੇ। ਜ਼ਰੂਰਤ ਹੈ ਸੰਬੰਧਿਤ ਵਿਭਾਗ ਨੂੰ ਇਹਨਾਂ ਖੱਡਿਆਂ ਨੂੰ ਚੰਗੀ ਤਰ੍ਹਾਂ ਭਰਨ ਦੀ, ਤਾਂ ਕਿ ਇਸ ਤਰ੍ਹਾਂ ਦੇ ਹਾਦਸਿਆਂ ਤੇ ਰੋਕ ਲਗਾਈ ਜਾ ਸਕੇ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਕੁਸੁਮ ਸ਼ਰਮਾ ਹੈ ਮੇਰਾ ਨਾਮ। ਮੈਂ ਕੀਰਤਪੁਰ ਗਈ ਸੀ ਸਵੇਰੇ, ਆਪਣੇ ਮਾਇਕੇ ਆ ਮੇਰੇ, ਤੇ ਉਹ ਭਾਜੀ ਥੋੜ੍ਹਾ ਮੇਰਾ ਢਿੱਲਾ ਥਾ, ਉਹਨੂੰ ਦੇਖਣ ਬਸ ਦੇਖ ਕੇ ਆ ਰਹੀ ਸੀ। ਖੱਡੇ ਪਹਿਲਾਂ ਵੀ ਬਹੁਤ ਆਏ ਰਸਤੇ 'ਚ, ਉਹ ਤਾਂ ਤੇ ਬਚਦੀ ਬਚਦੀ ਹੈ, ਪਤਾ ਹੀ ਨਹੀਂ ਲੱਗਿਆ ਖੱਡਾ। ਮੈਂ ਬਹੁਤ ਬੁਰੀ ਤਰ੍ਹਾਂ ਗਿਰੀ, ਬਹੁਤ ਬੁਰੀ ਤਰ੍ਹਾਂ। ਉੱਥੇ ਮੈਨੂੰ ਸੰਭਾਲਿਆ ਪਿੰਡ ਵਾਲਿਆਂ ਨੇ।
ਤੁਸੀਂ ਕਿਸ ਚੀਜ਼ ਤੋਂ ਸੀ?
ਹਾਂਜੀ, ਸਕੂਟਰ ਪਰ ਸੀ ਮੈਂ।
ਸਰ, ਸਾਨੂੰ ਇੱਕ ਕਾਲ ਆਈ ਸੀਗੀ ਕਿ ਨੈਸ਼ਨਲ ਹਾਈਵੇ ਦੇ ਉੱਤੇ ਬੰਦਲੈੜੀ ਕੋਲ ਇੱਕ ਐਕਸੀਡੈਂਟ ਹੋ ਗਿਆ। ਕੋਈ ਇੱਕ ਲੇਡੀ ਦੱਸ ਰਿਹਾ ਸੀ ਕਿ ਉਹ ਬਹੁਤ ਬੁਰੀ ਤਰ੍ਹਾਂ ਐਕਟਿਵਾ ਤੋਂ ਡਿੱਗੀ। ਫਿਰ ਅਸੀਂ ਉੱਥੇ ਪਹੁੰਚੇ। ਜਦੋਂ ਅਸੀਂ ਉੱਥੇ ਦੇਖਿਆ ਤਾਂ ਉੱਥੇ ਜਿਹੜੇ ਉੱਥੇ ਦੇ local ਲੋਕ ਸੀਗੇ, ਉਹਨਾਂ ਨੇ ਇਹਨਾਂ ਨੂੰ ਉਠਾ ਕੇ ਸਾਈਡ ਤੇ ਮੰਜੇ ਦੇ ਉੱਪਰ ਪਾਇਆ ਹੋਇਆ ਸੀਗਾ। ਤਾਂ ਜਦੋਂ ਅਸੀਂ ਦੇਖਿਆ ਤਾਂ ਪਹਿਲੀ ਸ਼ੁਰੂਆਤ ਦੇ ਵਿੱਚ ਇਹ ਪਤਾ ਲੱਗਿਆ ਕਿ ਬਹੁਤ ਜ਼ਿਆਦਾ ਇੰਜਰੀ ਨਹੀਂ ਹੈਗੀ, ਲੱਤਾਂ ਬਾਹਾਂ ਤੇ ਔਰ ਥੋੜ੍ਹੀ ਜਿਹੀ ਛਾਤੀ ਇਹਨਾਂ ਦੀ ਜਿਸ ਤਰ੍ਹਾਂ ਠੁੱਕੀ ਹੈਗੀ ਆ, ਕੋਈ ਸੱਟ ਚੋਟ ਕੱਟ ਜਾਂ ਜ਼ਿਆਦਾ ਕੋਈ ਮੇਜਰ ਹੈ ਇਹਨਾਂ ਦੇ ਸੱਟ ਨਹੀਂ ਲੱਗੀ। ਅਸੀਂ ਇਹਨਾਂ ਨੂੰ ਲੈ ਕੇ ਫਿਰ ਇੱਥੇ ਹਸਪੀਟਲ ਪਹੁੰਚੇ ਜੀ ਤੇ ਇੱਥੇ ਆ ਕੇ ਡਾਕਟਰ ਸਾਹਿਬ ਨੂੰ ਦਿਖਾਇਆ ਤੇ ਇੱਥੇ ਅਸੀਂ ਐਡਮਿਟ ਕਰਵਾਇਆ। ਤੇ ਕੁਸੁਮ ਸ਼ਰਮਾ ਇਹਨਾਂ ਦਾ ਨਾਮ ਹੈ ਤੇ ਸ਼ਿਵਾਲਿਕ ਐਵੀਨਿਊ ਦੇ ਰਹਿਣ ਵਾਲੇ ਹੈਗੇ ਦੱਸੇ ਜਾਂਦੇ ਆ। ਤਾਂ ਬਾਕੀ ਇਹਨਾਂ ਦੇ ਬ੍ਰਦਰ ਵਗੈਰਾ ਨੂੰ ਫੋਨ ਕਰ ਦਿੱਤਾ ਤਾਂ ਉਹ ਆ ਰਹੇ।
कुसुम शर्मा है और बंदलैड़ी से लेके आए हैं उनको 108 में। बाकी पेशेंट स्टेबल है, उनके घर वाले आ रहे हैं।